ਓਵਰ ਸਪੀਡ ਹੋਈ ਆ ਜਾਂ ਅਨਬੈਲੈਂਸ ਹੋਈ ਆ, ਕਿਹੜੇ ਕਾਰਨ ਹੋਈ ਆ, ਇਹ ਜਾ ਕੇ ਗੱਡੀ ਦੇ ਵਿੱਚ ਵੱਜੀ, ਵੱਜਣ ਤੋਂ ਬਾਅਦ ਕਿਤੇ ਨਾ ਕਿਤੇ ਇਹ ਪਲਟ ਗਈ ਜੀ।
ਜੀ।
ਦੇਖੋ, ਇਹ ਹਾਦਸਾ ਕਿਵੇਂ ਹੋਇਆ, ਕਾਰਨ ਕਿਆ ਬਣਿਆ, ਇਹ ਤਾਂ ਰੱਬ ਜਾਣਦਾ ਜੀ, ਪ੍ਰਮਾਤਮਾ ਜਾਣਦਾ ਜੀ।
ਜੀ।
ਅਗਰ ਤੁਸੀਂ ਇਸ ਵੈਨ ਦੀਆਂ ਵੱਖ-ਵੱਖ ਚੈਨਲਾਂ ਤੇ ਵੀਡੀਓਜ਼ ਦੇਖੋਗੇ ਜਾਂ ਫੋਟੋਆਂ ਦੇਖੋਗੇ ਤਾਂ ਇਹਨੂੰ ਵੈਨ ਨਹੀਂ ਕਹਿ ਸਕਦੇ ਜੀ, ਇੱਕ ਆਟੋ ਆ ਇਹ।
ਅੱਛਾ।
ਅਗਰ ਇਹਨੂੰ ਕਾਗਜ਼ਾਂ 'ਚ ਤੁਸੀਂ ਦੇਖੋਗੇ, ਇਹ ਆਟੋ ਹੈ। ਆਟੋ ਦੇ ਉੱਤੇ ਪਿੱਛੇ ਇੱਕ ਜਿਹੜਾ ਆਮ ਸਕੂਲਾਂ ਦੇ ਵਿੱਚ ਅਸੀਂ ਦੇਖ ਲੈਂਦੇ ਆ, ਵੈਨ ਦੀ ਤਰ੍ਹਾਂ ਪਿੱਛੇ ਇੱਕ ਡੱਬਾ ਜਾਂ ਬਾਕਸ ਬਣਾ ਦਿੰਦੇ ਜਿਹਦੇ ਵਿੱਚ ਬੱਚੇ ਬੈਠੇ ਹੁੰਦੇ ਆ ਜੀ।
ਜੀ।
ਦੇਖੋ, ਗਲਤੀ ਕਿੱਥੋਂ ਤੋਂ ਸਟਾਰਟ ਹੋ ਜਾਂਦੀ ਹੈ, ਕਿੱਥੇ ਜਾ ਕੇ ਹੁੰਦੀ ਹੈ ਗਲਤੀ। ਅਸੀਂ ਤਾਂ ਸਿੱਧਾ ਸਿੱਧਾ ਹੀ ਕਹਿੰਦੇ, ਜਿਵੇਂ ਅਸੀਂ ਸਰਕਾਰੀ ਵਿਭਾਗਾਂ ਨੂੰ, ਮਹਿਕਮਿਆਂ ਨੂੰ ਕਿਤੇ ਨਾ ਕਿਤੇ ਕਹਿੰਦੇ ਹੁੰਦੇ, ਉਹਦੇ ਵਿੱਚ ਇੱਕ ਇਹਦੇ ਨਾਲ ਜੁੜਿਆ ਹੋਇਆ ਆਰਟੀਓ ਡੀਟੀਓ ਦਾ ਜਿਹੜਾ ਮਹਿਕਮਾ ਹੈ ਜੀ।
ਜੀ ਹਾਂਜੀ।
ਇੱਕ ਤਾਂ ਕੰਪਨੀ ਤੋਂ ਬਣ ਕੇ ਆਉਂਦੀ ਆ ਚੀਜ਼, ਉਹਦੀ ਡਰਾਇੰਗ ਹੁੰਦੀ ਹੈ ਜਿਹੜੀ ਕਿਤੇ ਨਾ ਕਿਤੇ ਉਹਦੇ ਹਿਸਾਬ ਨਾਲ ਉਹਦਾ ਵਜਨ ਕਿੰਨਾ, ਬਾਡੀ ਕਿੰਨੀ ਉੱਤੇ ਹੋਣੀ ਚਾਹੀਦੀ ਹੈ, ਕਿੰਨੀ ਪਿੱਛੇ ਹੋਣੀ ਚਾਹੀਦੀ ਹੈ, ਉਹਦਾ ਸਾਰਾ ਬੈਲੈਂਸ ਬਣਾਇਆ ਹੁੰਦਾ। ਕੋਈ ਵੀ ਗੱਡੀ ਤਿਆਰ ਹੁੰਦੀ ਹੈ, ਈਵਨ ਕਿ ਆ ਟੂ ਵੀਲਰ ਵੀ ਤਿਆਰ ਹੁੰਦਾ, ਸਾਈਕਲ ਵੀ ਤਿਆਰ ਹੁੰਦਾ, ਉਹਦੀ ਵੀ ਡਰਾਇੰਗ ਹੁੰਦੀ ਹੈ ਜੀ।
ਜੀ।
ਜਦੋਂ ਅਸੀਂ ਚਾਸੀ ਅੱਗੇ ਤੋਂ ਲੈ ਕੇ ਆਉਂਦੇ, ਇੰਜਣ ਵਾਲਾ ਹਿੱਸਾ ਅੱਗੇ ਤੋਂ ਲੈ ਕੇ ਆਉਂਦੇ, ਜਿਹੜਾ ਪਿੱਛੇ ਆ ਕੇ ਅਸੀਂ ਖੁਦ ਤਿਆਰ ਕਰਦੇ ਹਾਂ, ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਆਪਣੀ ਮਨਮਰਜ਼ੀ ਦੇ ਨਾਲ ਵਜਨ ਕਰਵਾ ਲੈਂਦੇ ਹਾਂ ਜਾਂ ਮਨਮਰਜ਼ੀ ਦੇ ਨਾਲ ਹਾਈਟ ਕਰ ਲੈਂਦੇ ਹਾਂ ਜਾਂ ਮਨਮਰਜ਼ੀ ਦੇ ਨਾਲ ਬਾਹਰ ਨੂੰ ਸਾਈਡਾਂ ਕੱਢ ਲੈਂਦੇ ਹਾਂ ਜੀ।
ਜੀ।
ਉਹ ਆਟੋ ਜਾਂ ਵੈਨ ਤਿਆਰ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਫਿਰ ਆਰਟੀਓ ਡੀਟੀਓ ਨੇ ਪਾਸ ਕਰਨੀ ਹੁੰਦੀ ਹੈ ਜੀ।
ਜੀ, ਸਹੀ ਗੱਲ ਹੈ।
ਜਿਹੜੇ ਤਾਂ ਆਰਟੀਓ ਡੀਟੀਓ ਬਰੀਕੀ ਤੱਕ ਜਾਂਦੇ ਆ ਜਾਂ ਹਾਦਸਿਆਂ ਨੂੰ ਅੱਗੇ ਰੱਖਦੇ ਹੋਏ ਦੇਖਦੇ ਆ ਵੀ ਉਹ ਬਰੀਕੀ ਤੱਕ ਜਾਂਦੇ ਆ, ਪਹਿਲਾਂ ਤਾਂ ਉਹ ਦੇਖਦੇ ਆ ਵੀ ਡਰਾਇੰਗ ਦੇ ਨਾਲ ਮੈਚ ਕਰਦੀ ਹੈ ਇਹਦੀ ਲੰਬਾਈ ਚੌੜਾਈ ਜੋ ਵੀ ਹੈਗੀ ਹੈ ਜੀ।
ਜੀ ਜੀ।
ਫਿਰ ਦੂਜਾ weight check ਕਰਦੇ ਆ, ਫਿਰ ਉਹਦੀ ਉਚਾਈ ਚੈੱਕ ਕਰਦੇ ਆ। ਜਿਹੜੇ ਤਾਂ ਡੀਟੀਓ ਹੁੰਦੇ ਆ ਸਹੀ ਜਾਂ ਕਿਤੇ ਨਾ ਕਿਤੇ ਹਾਦਸਿਆਂ ਨੂੰ ਦੇਖਦੇ ਆ ਜੀ, ਉਹ ਤਾਂ ਪਾਸ ਨਹੀਂ ਜੀ ਕਰਦੇ, ਉਹ ਤਾਂ ਉਸ ਚੀਜ਼ ਨੂੰ ਫੇਲ ਕਰ ਦਿੰਦੇ ਆ ਜਾਂ ਉਸ ਤੇ ਆਬਜੈਕਸ਼ਨ ਲਾ ਦਿੰਦੇ ਆ ਵੀ ਇਹਨੂੰ ਐਂ ਕਰਾ ਕੇ ਲਿਆਓ, ਐਂ ਕਰਾ ਕੇ ਲਿਆਓ, ਫਿਰ ਪਾਸ ਹੋਊਗੀ ਜੀ।
ਜੀ
ਲੇਕਿਨ ਜ਼ਿਆਦਾਤਰ ਕਿਆ ਹੁੰਦਾ ਹੈ, ਮੈਂ ਸਿੱਧਾ ਚੈਨਲ ਤੇ ਕਹਿੰਦਾ ਹੈ, ਕਿਤੇ ਨਾ ਕਿਤੇ ਸਿਫਾਰਸ਼ਾਂ ਦੇ ਰਾਹੀਂ, ਭ੍ਰਿਸ਼ਟਾਚਾਰੀ ਦੇ ਰਾਹੀਂ ਲੈ ਦੇ ਕੇ ਚੀਜ਼ਾਂ ਨੂੰ ਪਾਸ ਕਰਾ ਲਿਆ ਜਾਂਦਾ ਜੀ।
ਜੀ।
ਪਾਸ ਕਰਾ ਕੇ ਫਿਰ ਉਹ ਸਕੂਲਾਂ ਦੇ ਵਿੱਚ ਆ ਜਾਂਦੇ ਆ, ਰੋਡ ਤੇ ਚੜ੍ਹ ਜਾਂਦੇ ਆ, ਉਹਦੇ ਵਿੱਚ ਬੱਚੇ ਬੈਠ ਜਾਂਦੇ ਆ। ਜਦੋਂ ਹਾਦਸੇ ਦਾ ਕਾਰਨ ਬਣਦੇ, ਜਿਹੜੀ ਮੈਂ ਇੰਨੀ ਲੰਬੀ ਗੱਲ ਦੱਸਣ ਦੀ ਕੋਸ਼ਿਸ਼ ਕਰੀ ਆ, ਉਹਦਾ ਮਤਲਬ ਇਹ ਵੀ ਜਿਹੜੇ ਅਨਬੈਲੈਂਸ ਹੋਈ, ਸਾਨੂੰ ਨਹੀਂ ਜੀ ਪਤਾ, ਇਸ ਵੈਨ ਨੂੰ ਦੇਖ ਕੇ ਲੱਗ ਰਿਹਾ ਵੀ ਇਹਦੀ ਬਾਡੀ ਡਰਾਇੰਗ ਦੇ ਮੁਤਾਬਕ ਬਣਾਇਆ ਵਾ, ਇਹਦਾ ਬੈਲੈਂਸ ਕਿੱਧਰ ਨੂੰ ਹੈ, ਕਿਹੜੇ ਕੰਮ ਵਾਸਤੇ ਇਸ ਚੀਜ਼ ਨੂੰ ਕੰਪਨੀ ਨੇ ਬਣਾਇਆ ਸੀ ਜਾਂ ਕਿਹੜੇ ਕੰਮ ਵਾਸਤੇ ਇਸ ਚੀਜ਼ ਨੂੰ ਬਣਾ ਲਿਆ ਗਿਆ। ਲੇਕਿਨ ਅਸੀਂ ਆਰਟੀਓ ਡੀਟੀਓ ਨੂੰ ਇਸ ਕਰਕੇ ਜਿਹੜਾ ਕਿਤੇ ਨਾ ਕਿਤੇ ਇਹਦੇ ਵਿੱਚ ਦੋਸ਼ੀ ਠਹਿਰਾਉਂਦੇ ਆ, ਕਿਉਂਕਿ ਗੱਡੀਆਂ ਤਿਆਰ ਹੋਣ ਤੋਂ ਲੈ ਕੇ ਜਿਹੜੀਆਂ ਸਕੂਲਾਂ ਦੇ ਵਿੱਚ ਬੱਸਾਂ ਚੱਲਦੀਆਂ, ਉਹਨਾਂ ਦੇ ਡਰਾਈਵਰਾਂ ਦੇ ਲਾਇਸੈਂਸ, ਡਰਾਈਵਰਾਂ ਦੇ ਤਜਰਬੇ, ਡਰਾਈਵਰਾਂ ਦੀ ਕਲਾਸ, ਡਰਾਈਵਰਾਂ ਦੀ ਜਾਣਕਾਰੀ ਇਹ ਵਿਭਾਗ ਕੋਲ ਨਹੀਂ ਹੁੰਦੀ ਜੀ। ਇੱਕ ਸਿਰਫ ਰੋਡ ਤੇ ਜਦੋਂ ਬੰਦੇ ਨੂੰ ਫੜ ਲਿਆ ਜਾਂਦਾ, ਡਰਾਈਵਰ ਦਾ ਲਾਇਸੈਂਸ ਉਸ ਟਾਈਮ ਚੈੱਕ ਕੀਤਾ ਜਾਂਦਾ, ਅਦਰਵਾਈਜ਼ ਕਿਸੇ ਸਕੂਲ 'ਚ ਜਾ ਕੇ ਵਿਜ਼ਿਟ ਨਹੀਂ ਹੁੰਦੀ ਵੀ ਕਿਹੜਾ ਡਰਾਈਵਰ ਇਸ ਚੀਜ਼ ਨੂੰ ਡਿਜ਼ਰਵ ਕਰਦਾ, ਇਸ ਚੀਜ਼ ਦੇ ਨਿਯਮਾਂ ਦੀ ਪਾਲਣਾ ਕਰਦਾ ਜਾਂ ਇਸ ਗੱਡੀ ਨੂੰ ਬੈਲੈਂਸ ਬਣਾਉਣ ਦੇ ਵਿੱਚ ਸਮਰੱਥ ਹੈ, ਕਿਤੇ ਨਾ ਕਿਤੇ ਚਲਾਉਣ ਦੇ ਯੋਗ ਹੈ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਜਦੋਂ ਧਿਆਨ ਹੁੰਦਾ ਹੋਊਗਾ ਜਾਂ ਧਿਆਨ 'ਚ ਰੱਖਿਆ ਜਾਊਗਾ, ਫੇਰ ਜਾ ਕੇ ਕਿਤੇ ਨਾ ਕਿਤੇ ਹਾਦਸੇ ਜਿਹੜੇ ਟਾਲਣ ਦਾ ਜਾਂ ਘਟਣ ਦਾ ਨਾਮ ਲੈਂਦੇ ਆ ਜੀ।
ਸ਼ਰਮਾ ਜੀ, ਦੇਖੋ 11 ਬੱਚੇ ਜਿਹੜੇ ਜ਼ਖਮੀ ਹੋਏ ਨੇ, ਹਾਲਾਂਕਿ ਉਹ ਠੀਕ ਨੇ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਮਾਮੂਲੀ ਸੱਟਾਂ ਲੱਗੀਆਂ, ਇਲਾਜ ਤੋਂ ਬਾਅਦ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ। ਪਰ ਜੇਕਰ ਦੇਖਿਆ ਜਾਵੇ, ਜਿਵੇਂ ਤਸਵੀਰਾਂ ਆਈਆਂ, ਬੱਸ ਪਲਟੀ ਪਈ ਹੈ, ਤਾਂ ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਯਾਨੀ ਕਿਤੇ ਨਾ ਕਿਤੇ ਬੱਸ ਦਾ ਜਿਹੜਾ ਡਰਾਈਵਰ ਸੀ ਉਹ ਤੇਜ਼ੀ ਕਰ ਰਿਹਾ ਸੀ। ਦੇਖੋ, ਖੜੀ ਗੱਡੀ ਜਾ ਕੇ ਵੱਜੀ ਹੈ ਬੱਸ। ਤੇ ਜਿਵੇਂ ਤੁਸੀਂ ਕਿਹਾ ਬੱਸ ਨਹੀਂ ਸੀ, ਤਾਂ ਮੈਂ ਤੁਹਾਨੂੰ ਇੱਕ ਆਪਣੀ ਉਦਾਹਰਨ ਦੇ ਦਿੰਦਾ ਕਿ ਅੱਜ ਤੋਂ 20-22 ਸਾਲ ਪਹਿਲਾਂ ਮੈਂ ਰਿਮਟ ਇੰਜੀਨੀਅਰ ਕਾਲਜ ਦੇ ਵਿੱਚ ਜੌਬ ਕਰਦਾ ਸੀ ਐਜ਼ ਅ ਲੈਕਚਰਰ। ਤਾਂ ਉੱਥੇ ਜਿਹੜੀਆਂ ਬੱਸਾਂ ਹੈ, ਉੱਥੇ ਨਾ ਇੱਕ ਯਾਨੀ ਕਿ ਪੁਰਜਾ ਲਗਾਇਆ ਜਾਂਦਾ, ਇਹਨੂੰ ਕਹਿੰਦੇ ਆ, ਉਹ ਸਪੈਸ਼ਲ ਸਾਰੀਆਂ ਬੱਸਾਂ ਵੀ ਸੀ, ਕਿਉਂਕਿ ਰਿਮਟ ਦੀਆਂ ਘੱਟੋ ਘੱਟ 25 ਤੋਂ 30 ਬੱਸਾਂ ਆਲ ਓਵਰ ਪੰਜਾਬ ਹਰੇਕ ਸ਼ਹਿਰਾਂ ਵਿੱਚ ਜਾਂਦੀਆਂ ਬੱਚੇ ਕਲੈਕਟ ਕਰਨ ਵਿਦ ਸਟਾਫ। ਉਹ ਬੱਸਾਂ 50 ਤੋਂ ਉੱਪਰ ਜਾਂਦੇ ਨਹੀਂ, ਉਹ ਭਜਾ ਹੀ ਨਹੀਂ ਸਕਦੇ ਡਰਾਈਵਰ, ਜੋ ਮਰਜ਼ੀ ਜ਼ੋਰ ਲਾ ਲਓ। ਮੇਰੀ ਕਈ ਵਾਰ ਬਹਿਸ ਹੁੰਦੀ ਸੀ ਆਪਣੇ ਡਰਾਈਵਰਾਂ ਨਾਲ, ਯਾਰ ਵੀ ਥੋੜਾ ਤੇਜ਼ ਕਰ ਰਿਹਾ, ਜਲਦੀ ਹੈ। ਉਹ ਕਹਿੰਦਾ ਸਰ ਜਿੰਨਾ ਮਰਜ਼ੀ ਕਰ ਲਈਏ, ਕਹਿੰਦੇ ਵੀ ਜਿਹੜਾ ਕੰਪਨੀ ਨੇ ਸਾਨੂੰ ਇਹ ਲਗਾ ਦਿੱਤਾ ਨਾ, ਅਸੀਂ ਬੱਸ ਭਜਾ ਹੀ ਨਹੀਂ ਸਕਦੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਪ੍ਰਾਈਵੇਟ ਬੱਸਾਂ ਹੈ, ਜਿਵੇਂ ਤੁਸੀਂ ਆਰਟੀਓ ਡੀਟੀਓ ਦੀ ਗੱਲ ਕੀਤੀ, ਠੀਕ ਹੈ, ਉਹਨਾਂ ਨੇ ਗਲਤੀ ਕੀਤੀ, ਅਸੀਂ ਮੰਨਦੇ ਹਾਂ। ਇਹ ਜਿਹੜੇ ਨਿੱਜੀ ਸਕੂਲਾਂ ਵਾਲੇ ਨੇ ਇੰਨੀਆਂ ਫੀਸਾਂ ਲੈਂਦੇ ਆ ਮੋਟੀਆਂ, ਤਾਂ ਇਹ ਆਪਣੇ ਬੱਸਾਂ ਦੇ ਵਿੱਚ ਇੱਕ ਜਿਹੜਾ ਪੁਰਜਾ ਉਹ ਵੀ ਲਗਾ ਸਕਦੇ ਆ ਨਾ?
ਕੰਟਰੋਲ ਕਰਨ ਵਾਲਾ ਜਿਹੜਾ ਸਪੀਡ ਕੰਟਰੋਲ ਕਰਦਾ, ਉਸ ਤੋਂ ਵੱਧ ਤੁਸੀਂ ਲਿਜਾ ਨਹੀਂ ਸਕਦੇ ਜੀ। ਉਹਨੂੰ ਬੰਨ ਦਿੱਤਾ ਜਾਂਦਾ, ਇੱਕ ਬਲੌਕ ਕਰ ਦਿੱਤਾ ਜਾਂਦਾ ਵੀ ਇਸ ਤੋਂ ਅੱਗੇ ਸਪੀਡ ਜਾ ਹੀ ਨਹੀਂ ਸਕਦੀ ਜੀ।
ਜੀ।
ਦੇਖੋ, ਸਾਰੀ ਗਲਤੀ ਜਿਹੜੀ ਸਕੂਲਾਂ ਤੋਂ ਸਟਾਰਟ ਹੋ ਜਾਂਦੀ ਹੈ, ਜਿਵੇਂ ਮੈਂ ਵਿਸਤਾਰ ਦੇ ਵਿੱਚ ਦੱਸਿਆ ਵੀ ਗੱਡੀ ਦਾ ਤਿਆਰ ਹੋਣਾ ਜਾਂ ਗੱਡੀ ਦੀ ਕਿਵੇਂ ਆਉਣੀ, ਕਿਵੇਂ ਉਹਨੂੰ ਚਲਾਉਣਾ ਜਾਂ ਕਿਵੇਂ ਅਸੀਂ ਕਾਨੂੰਨ ਤੋਂ ਬਾਹਰ ਜਾ ਰਹੇ ਹਾਂ। ਇਸੇ ਤਰੀਕੇ ਦੇ ਨਾਲ ਡਰਾਈਵਰਾਂ ਦਾ ਹਾਲ ਤੁਸੀਂ ਲਾ ਲਓ।
ਜੀ।
ਹਾਲਾਂਕਿ ਮੇਰੀ ਲਾਈਨ ਡਰਾਈਵਰੀ ਹੈ, ਜ਼ਿਆਦਾਤਰ ਮੇਰਾ ਸਫ਼ਰ ਸਕੂਲ ਬੱਸ ਤੇ ਹੀ ਰਿਹਾ ਜੀ। ਮੈਂ ਖੁਦ ਇਸ ਚੀਜ਼ ਦੇ ਨਾਲ ਅਟੈਚ ਰਿਹਾ, ਮੈਂ ਖੁਦ ਇਸ ਚੀਜ਼ ਦੇ ਵਿੱਚੋਂ ਨਿਕਲ ਚੁੱਕਿਆ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ, ਮੈਂ ਇਹ ਨਹੀਂ ਕਹਿੰਦਾ ਮੈਂ ਵਿਰੋਧਤਾ ਕਰਦਾ ਜਾਂ ਪੱਖਪਾਤੀ ਕਰਦਾ, ਮੈਂ ਇਹ ਕਹਿਣਾ ਵੀ ਜਿੰਨੀ ਕੁ ਵੀ ਸਕੂਲਾਂ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਡਰਾਈਵਰ ਤਜਰਬੇ ਵਾਲਾ ਡਰਾਈਵਰ ਜੀ, ਤਜਰਬੇ ਵਾਲਾ ਡਰਾਈਵਰ, ਲਾਇਸੈਂਸ ਹੈਵੀ ਹੋਣਾ ਚਾਹੀਦਾ। ਚਲੋ ਠੀਕ ਹੈ, ਲਾਇਸੈਂਸ ਕਈ ਲੋਕ ਹੈਵੀ ਵੀ ਕਰਾ ਲੈਂਦੇ ਆ, ਲੇਕਿਨ ਉਹ ਤਜਰਬਾ ਉਹਨਾਂ ਨੂੰ ਪੂਰਾ ਨਹੀਂ ਹੁੰਦਾ। ਕਿਤੇ ਨਾ ਕਿਤੇ ਤਨਖਾਹ ਦਾ ਚੱਕਰ ਆ ਜਾਂਦਾ। ਜਿਵੇਂ ਤੁਸੀਂ ਕਿਹਾ ਕਮਾਈ ਬਹੁਤ ਕਰਦੇ ਆ, ਕਮਾਈ ਬਹੁਤ ਕਰਦੇ ਆ, ਲੇਕਿਨ ਜਦੋਂ ਡਰਾਈਵਰ ਨੂੰ ਸੈਲਰੀ ਦੇਣੀ ਹੈ, ਕੰਡਕਟਰ ਨੂੰ ਸੈਲਰੀ ਦੇਣੀ ਹੈ, ਉੱਥੇ ਡਰਾਈਵਰ ਨੂੰ ਸੈਲਰੀ ਇਹ ਦੇਖ ਕੇ ਦਿੱਤੀ ਜਾਂਦੀ ਹੈ ਵੀ ਠੀਕ ਹੈ, ਬੰਦੇ ਕੋਲ ਲਾਇਸੈਂਸ ਹੈਗਾ, ਪੇਪਰ ਵਰਕ ਪੂਰਾ ਹੈਗਾ, ਤਜਰਬਾ ਘੱਟ ਆ ਵਾਧਾ ਕੋਈ ਨਹੀਂ, ਚੱਲਣ ਦਿਓ।
ਜੀ।
ਲੇਕਿਨ ਜਿਹੜਾ ਡਰਾਈਵਰ ਤਜਰਬੇ ਵਾਲਾ ਹੋਊਗਾ, ਉਹ ਤਨਖਾਹ ਵੀ ਵੱਧ ਲਊਗਾ। ਅੱਜ ਤੁਸੀਂ ਸਕੂਲਾਂ ਦੇ ਡਰਾਈਵਰਾਂ ਦੀ ਗੱਲ ਕਰ ਲੈਂਦੇ, ਤਨਖਾਹਾਂ ਦੀ ਗੱਲ ਕਰ ਲੈਂਦੇ ਆ, ਕਿੱਥੇ ਜਾਂਦੀਆਂ ਸੈਲਰੀਆਂ? ਜਿਹੜਾ ਤਜਰਬੇ ਵਾਲਾ ਬੰਦਾ ਉਹ ਤੁਹਾਨੂੰ 8, 10 ਹਜ਼ਾਰ, 12,000 ਚ ਕਿੱਥੇ ਮਿਲ ਜੂਗਾ ਜੀ। ਲੇਕਿਨ ਸਕੂਲਾਂ ਦੇ ਵਿੱਚ ਕੰਪਰੋਮਾਈਜ਼ ਕੀਤਾ ਜਾਂਦਾ। ਜਦੋਂ ਵੀ ਤੁਸੀਂ ਕਿਸੇ ਵੀ ਚੀਜ਼ ਨਾਲ ਕੰਪਰੋਮਾਈਜ਼ ਕਰੋਗੇ, ਉਹ ਨੁਕਸਾਨ ਹੀ ਹੁੰਦਾ, ਉਸ ਚੀਜ਼ ਦਾ ਫਾਇਦਾ ਨਹੀਂ ਜੀ ਹੁੰਦਾ।
ਕਿਉਂਕਿ ਦੇਖੋ, ਇਹ ਕੋਈ ਪਹਿਲੀ ਘਟਨਾ ਸਾਹਮਣੇ ਨਹੀਂ ਆਈ, ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਆ ਚੁੱਕੀਆਂ ਨੇ ਜਿੱਥੇ ਤੱਕ ਕਿ ਮੌਤਾਂ ਵੀ ਹੋਈਆਂ ਨੇ। ਚਲੋ ਅੱਜ ਗਨੀਮਤ ਰਹੀ ਕਿ ਕੁਝ ਨਹੀਂ ਹੋਇਆ, ਬਚਾਓ ਹੋ ਗਿਆ। ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਬੜੀ ਸਹੀ ਗੱਲ ਕੀਤੀ ਹੈ ਤੁਸੀਂ ਕਿ ਇਹ ਆਪ ਤਾਂ ਮੋਟੀਆਂ ਕਮਾਈਆਂ ਕਰਦੇ ਨੇ, ਪਰ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੀਆਂ ਵੀ ਜਿੱਥੇ ਯਾਨੀ ਕਿ ਜਿਹਨਾਂ ਨੂੰ ਜ਼ਿਆਦਾ ਐਕਸਪੀਰੀਅੰਸ ਨਹੀਂ ਹੁੰਦਾ, ਇੱਕ ਲਾਇਸੈਂਸ ਹੁੰਦਾ ਬਸ, ਉਹਨਾਂ ਨੂੰ ਡਰਾਈਵਿੰਗ ਤੇ ਰੱਖ ਲੈਂਦੇ ਆ। ਤਾਂ ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਅਜਿਹੇ ਸਕੂਲ ਹੈ ਚਾਹੇ ਕਾਲਜ ਹੈ, ਜਿਹੜੇ ਬੰਦੇ ਵੀ ਹੈ, ਉਹਨਾਂ ਦੇ ਖਿਲਾਫ ਪ੍ਰਸ਼ਾਸਨ ਕਿਉਂ ਨਹੀਂ ਐਕਸ਼ਨ ਲੈਂਦਾ? ਲੈਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ, ਦੇਖੋ ਜੀ, ਅੱਜ ਪਰਮਾਤਮਾ ਦਾ ਸ਼ੁਕਰ ਹੈ ਵੀ ਬੱਚੇ ਜਿਹੜੇ ਬਾਲ-ਬਾਲ ਬਚ ਗਏ ਆ, ਨਿੱਕੀਆਂ ਮੋਟੀਆਂ ਚੋਟਾਂ ਆਈਆਂ ਸੀਗੀਆਂ, ਉਹਨਾਂ ਨੂੰ ਮਤਲਬ ਘਰ ਭੇਜ ਦਿੱਤਾ ਗਿਆ ਜੀ। 11 ਬੱਚੇ ਸੀਗੇ, ਉਹ ਸ਼ੁਕਰ ਹੋ ਗਿਆ ਬਚਾਓ ਦਾ। ਲੇਕਿਨ ਸਕੂਲਾਂ ਵਾਲੇ ਤਾਂ ਕਿਸੇ ਚੀਜ਼ ਦੀ ਪਰਵਾਹ ਨਹੀਂ ਜੀ ਕਰਦੇ, ਸਕੂਲਾਂ ਵਾਲੇ ਤਾਂ ਕਿਸੇ ਚੀਜ਼ 'ਚ ਕਮੀ ਨਹੀਂ ਛੱਡਦੇ ਵੀ ਹਾਦਸਾ ਹੋ ਜਾਵੇ। ਇਹਦੇ ਵਿੱਚ ਅਸੀਂ ਮਾਂ-ਬਾਪ ਦਾ ਵੀ ਕਿਤੇ ਨਾ ਕਿਤੇ ਜਿਹੜਾ ਦੋਸ਼ੀ ਠਹਿਰਾਉਂਗੇ, ਕਿਉਂਕਿ ਮਾਤਾ ਪਿਤਾ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਜਿਹੜੀ ਸਕੂਲ ਦੀ ਬੱਸ ਡਰਾਈਵਰ ਚਲਾ ਰਿਹਾ ਜਾਂ ਉਹ ਕੰਡਕਟਰ ਆ ਜਾਂ ਉਹਦੇ ਨਾਲ ਜਿਹੜੀ ਮੇਡ ਹੁੰਦੀ ਆ ਉਹ ਹੁੰਦੀ ਹੈ, ਵੀ ਕਿਆ ਉਹ ਸਾਡੇ ਬੱਚਿਆਂ ਦੀ ਕੇਅਰ ਸਹੀ ਕਰਦੇ ਆ, ਬੱਚਿਆਂ ਨੂੰ ਸਹੀ ਤਰੀਕੇ ਨਾਲ ਲੈ ਕੇ ਆ ਰਹੇ ਆ, ਜਿਹੜੀ ਕਿਹੜੀ ਗੱਡੀ 'ਚ ਆ ਰਹੇ ਆ, ਕਿੱਦਾਂ ਦੀ ਗੱਡੀ ਆ, ਕਿਆ ਕਾਨੂੰਨ ਦੇ ਵਿੱਚ ਚੱਲ ਰਹੀ ਹੈ, ਕਾਨੂੰਨ ਤੋਂ ਬਾਹਰ ਚੱਲ ਰਹੀ ਹੈ। ਇਹ ਚੀਜ਼ਾਂ ਕਿਤੇ ਨਾ ਕਿਤੇ ਮਾਤਾ ਪਿਤਾ ਨੇ ਵੀ ਧਿਆਨ ਰੱਖਣਾ ਹੁੰਦਾ ਹੈ। ਦੇਖੋ, ਸਕੂਲਾਂ ਵਾਲਿਆਂ ਦੀ ਸਖਤਾਈ ਸਕੂਲ ਵਾਲੇ ਕਦ ਕਰਨਗੇ? ਸਕੂਲ ਵਾਲੇ ਸਖਤਾਈ ਤਾਂ ਜਦ ਕਰਨਗੇ ਜਦ ਉਹ ਕਿਤੇ ਨਾ ਕਿਤੇ ਡਰਾਈਵਰਾਂ ਨੂੰ ਤਨਖਾਹ ਵੱਧ ਦੇਣ ਦੀ ਗੱਲ ਕਰਨਗੇ। ਮੈਂ ਇਹ ਨਹੀਂ ਕਹਿੰਦਾ ਚੈਨਲ ਤੇ ਵੀ ਮੈਂ ਤਨਖਾਹ ਵਧਾਉਣ ਦੀ ਗੱਲ ਕਰਦਾ, ਲੇਕਿਨ ਜਿਹੜੇ ਬੰਦੇ ਨੂੰ ਤਜਰਬਾ ਹੋਊਗਾ, ਜਿਹੜਾ ਉਸ ਚੀਜ਼ ਨੂੰ ਜਿਹੜੇ ਬੰਦੇ ਕੋਲ ਉਹ ਡੈਗੀਨੇਸ਼ਨ ਹੋਊਗੀ, ਕਿਤੇ ਨਾ ਕਿਤੇ ਉਹ ਆਪਣੀ ਸੈਲਰੀ ਵੀ ਪੂਰੀ ਲਊਗਾ।
ਜੀ ਜੀ।
ਲੇਕਿਨ ਤਨਖਾਹ ਦੇ ਚੱਕਰਾਂ 'ਚ ਘੱਟ ਪੈਸਿਆਂ 'ਚ ਡਰਾਈਵਰ ਰੱਖ ਲਏ ਜਾਂਦੇ ਆ, ਕਿਸੇ ਨੂੰ ਠੀਕ ਚਲਾਉਣੀ ਆਉਂਦੀ ਹੈ, ਕਿਸੇ ਨੂੰ ਨਹੀਂ ਚਲਾਉਣੀ ਆਉਂਦੀ, ਕੋਈ ਕੁਛ ਖਾਂਦਾ, ਕੋਈ ਪੀਂਦਾ, ਕੋਈ ਉਹਨਾਂ ਦੇ ਬਾਰੇ ਨਹੀਂ ਹੁੰਦਾ। ਕਈ ਸਕੂਲਾਂ ਦੇ ਵਿੱਚ ਕੰਟਰੈਕਟ ਤੇ ਦਿੱਤੇ ਹੋਈਆਂ ਕੁਛ ਬੱਸਾਂ ਸਕੂਲ ਦੀਆਂ, ਕੁਛ ਬੱਸਾਂ ਕੰਟਰੈਕਟਰ ਦੀਆਂ। ਕੰਟਰੈਕਟ ਵਾਲਾ ਅੱਗੇ ਪਤਾ ਨਹੀਂ ਕਿੱਦਾਂ ਦਾ ਡਰਾਈਵਰ ਲਿਆ ਕੇ ਰੱਖ ਲਿਆ, ਕਿੱਦਾਂ ਦੀ ਬੱਸ ਲਿਆ ਕੇ ਰੱਖ ਰਿਹਾ ਜਾਂ ਕਿੱਦਾਂ ਦਾ ਉਹ ਬਾਹਰ ਚਲਾ ਰਿਹਾ, ਕਿੱਦਾਂ ਦਾ ਨਹੀਂ ਚਲਾ ਰਹੇ। ਸਕੂਲ ਦੇ ਵਿੱਚੋਂ ਬੱਸ ਦੇ ਵਿੱਚ ਬੱਚੇ ਲੋਡ ਹੋਏ ਘਰਾਂ ਤੱਕ ਪਹੁੰਚ ਗਏ, ਘਰਾਂ ਚੋਂ ਆਏ ਸਕੂਲ ਤੱਕ ਪਹੁੰਚ ਗਏ। ਸਕੂਲ ਵਾਲੇ ਨਿੱਜੀ ਤੌਰ ਤੇ ਉਹਦੀ ਚੈਕਿੰਗ ਨਹੀਂ ਕਰਦੇ, ਨਿੱਜੀ ਤੌਰ ਤੇ ਗੱਲਬਾਤ ਨਹੀਂ ਕਰਦੇ, ਕੰਟਰੈਕਟਰ ਨੂੰ ਪੈਸੇ ਮਹੀਨੇ ਦੇ ਮਹੀਨੇ ਜਾ ਰਹੇ ਆ। ਮਤਲਬ ਅਗਰ ਅਸੀਂ ਇਹਨੂੰ ਏਦਾਂ ਹੀ ਚੱਲਣ ਦਵਾਂਗੇ ਤਾਂ ਕਿਤੇ ਨਾ ਕਿਤੇ ਹਾਦਸੇ ਵਧਣਗੇ। ਅਗਰ ਇਹਨਾਂ ਚੀਜ਼ਾਂ ਤੇ ਗੌਰ ਹੋਊਗੀ, ਢੰਗ ਦੀਆਂ ਬੱਸਾਂ ਜਾਂ ਕਿਤੇ ਨਾ ਕਿਤੇ ਚੰਗੇ ਢੰਗ ਦੇ ਡਰਾਈਵਰ ਜਿਹੜੇ ਡਿਜ਼ਰਵ ਕਰਦੇ ਆ ਜਾਂ ਜਿਹੜੇ ਤਜਰਬੇ ਵਾਲੇ ਆ ਜਾਂ ਜਿਹੜੇ ਕਾਨੂੰਨ ਦੇ ਨਿਯਮਾਂ ਨੂੰ ਨਾਲ ਲੈ ਕੇ ਚੱਲਦੇ ਆ, ਏਦਾਂ ਦੇ ਬੰਦਿਆਂ ਨੂੰ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਤੁਸੀਂ ਜਿਹੜੀਆਂ ਸੈਲਰੀਆਂ ਤਨਖਾਹਾਂ ਦਿੰਦੇ ਆ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਇੰਨਾ ਪੈਸਾ ਕਮਾਉਂਦੇ ਆ, ਅੰਨਾ ਪੈਸਾ ਕਮਾਉਂਦੇ ਆ, ਮੈਂ ਤਾਂ ਸਿੱਧਾ ਕਹੂੰਗਾ ਜੀ ਚੈਨਲ ਤੇ ਵੀ ਸਕੂਲਾਂ ਵਾਲੇ, ਪ੍ਰਾਈਵੇਟ ਸਕੂਲਾਂ ਵਾਲੇ ਇੰਨਾ ਪੈਸਾ ਕਮਾਉਂਦੇ ਆ, ਲੇਕਿਨ ਕਿਤੇ ਨਾ ਕਿਤੇ ਪੂਰੇ ਸਟਾਫ ਨੂੰ ਜਦੋਂ ਸੈਲਰੀ ਦੇਣ ਲੱਗਦੇ ਆ, ਚਾਹੇ ਉਹਦੇ ਵਿੱਚ ਟੀਚਰ ਹੈ, ਚਾਹੇ ਉਹਦੇ ਵਿੱਚ ਆਫਿਸ ਬੁਆਏ ਹੈ, ਚਾਹੇ ਚਪੜਾਸੀ ਹੈ, ਕਿਸੇ ਨੂੰ ਵੀ ਤਾਂ ਸੈਲਰੀ ਦੇਣ ਲੱਗਦੇ ਆ, ਉਹੀ 5, 7, 10 ਹਜ਼ਾਰ ਦੇ ਵਿੱਚ ਵਿੱਚ ਹੁੰਦੀ ਹੈ ਜੀ। ਕਿਉਂ ਏਦਾਂ ਜਿਹੜਾ ਧੱਕਾ ਹੋ ਰਿਹਾ ਜਾਂ ਕਿਉਂ ਸਰਕਾਰਾਂ ਦੇ ਨਾਲ ਮਿਲ ਕੇ ਧੱਕਾ ਕਰ ਰਿਹਾ ਸਕੂਲਾਂ ਵਾਲੇ ਜੀ ਇਹ?
ਸ਼ਰਮਾ ਜੀ, ਇਹ ਤਾਂ ਚਲੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਤਨਖਾਹਾਂ ਘੱਟ ਵੀ ਇਹਦਾ ਕਾਰਨ ਹੋ ਸਕਦੀਆਂ, ਪਰ ਚਲੋ ਇਹ ਤਾਂ ਸਕੂਲੀ ਵੈਨ ਦਾ ਅੱਜ ਐਕਸੀਡੈਂਟ ਹੋਇਆ। ਮੈਨੂੰ ਯਾਦ ਆ ਗਿਆ ਕਿ ਅੱਜ ਤੋਂ 4 ਦਿਨ ਪਹਿਲਾਂ ਆਪਾਂ ਆਪਣੇ ਚੈਨਲ ਤੇ ਖਬਰ ਨਸ਼ਰ ਕੀਤੀ ਸੀ ਬਠਿੰਡਾ ਦੀ, ਜਿੱਥੇ ਕਿ ਇੱਕ ਬੱਸ ਜਾ ਕੇ ਗੰਦੇ ਨਾਲੇ ਡਿੱਗੀ ਸੀ, ਜੋ ਕਿ ਸਵਾਰੀ ਨਾਲ ਭਰੀ ਹੋਈ ਸੀ, ਸਰਕਾਰੀ ਬੱਸ ਸੀ ਉਹ। ਹਾਲੇ ਤੁਹਾਨੂੰ ਪਤਾ ਕਿ ਸਰਕਾਰੀ ਬੱਸ ਦੇ ਡਰਾਈਵਰ ਦੀ ਤਨਖਾਹਾਂ ਵਧੀਆ ਹੁੰਦੀਆਂ, ਬਾਅਦ ਚੋਂ ਪੈਨਸ਼ਨ ਹੋਲਡਰ ਬੰਦੇ ਹੈ। ਪਰ ਉੱਥੇ ਵੀ ਗੱਲ ਇਹ ਆਈ ਸੀ ਕਿ ਡਰਾਈਵਰ ਤੋਂ ਗੱਡੀ ਬੇਕਾਬੂ ਹੋ ਗਈ ਸੀ। ਪਤਾ ਨਹੀਂ ਉਹਨਾਂ ਨੂੰ ਕਾਹਦੀ ਕਾਹਲੀ ਸੀ, ਕਿਉਂਕਿ ਦੇਖੋ ਅੱਜ ਕੱਲ੍ਹ ਮੌਸਮ ਵੀ ਧੁੰਦ ਹੈ ਤੇ ਮੌਸਮ ਧੁੰਦ ਹੈ, ਉੱਤੋਂ ਤੇਜ਼ੀ ਕਰਨਾ ਕਿਤੇ ਨਾ ਕਿਤੇ ਠੀਕ ਨਹੀਂ ਹੈ। ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਜਿਹੜਾ ਪ੍ਰਸ਼ਾਸਨ ਹੈ, ਖਾਸ ਕਰ ਟ੍ਰੈਫਿਕ ਪ੍ਰਸ਼ਾਸਨ ਹੋ ਗਿਆ, ਪੁਲਿਸ ਪ੍ਰਸ਼ਾਸਨ, ਇਹ ਨਕੇਲ ਕਿਉਂ ਨਹੀਂ ਕੱਸਦਾ? ਇਹ ਉਦੋਂ ਪੈਰ ਚੱਕਦੇ ਨੇ ਜਦੋਂ ਹਾਦਸੇ ਹੋ ਜਾਂਦੇ ਨੇ, ਹਾਦਸੇ ਪਹਿਲਾਂ ਕਿਉਂ ਨਹੀਂ ਉੱਠਦੇ?
ਦੇਖੋ, ਬਿਲਕੁਲ ਬਿਲਕੁਲ, ਜਿਹੜੇ ਵਿਭਾਗ ਹੈ ਉਹਨਾਂ ਨੂੰ ਸਕੂਲ ਵਾਲਿਆਂ ਤੇ ਕਿਤੇ ਨਾ ਕਿਤੇ ਸਕੰਜਾ ਕੱਸਣਾ ਚਾਹੀਦਾ, ਸਕੂਲ ਨੂੰ ਟ੍ਰੇਨਿੰਗ ਦੇ ਅਧੀਨ ਰੱਖਣਾ ਚਾਹੀਦਾ। ਉਹ ਮਤਲਬ ਜਿਵੇਂ ਟ੍ਰੇਨਿੰਗ ਦੇ ਰਹੇ ਆ, ਟ੍ਰੇਨਿੰਗ ਦੇ ਟੱਚ 'ਚ ਰੱਖਣਾ ਚਾਹੀਦਾ। ਸਕੂਲਾਂ ਵਾਲੇ ਅੱਗੇ ਕੰਟਰੈਕਟਰਾਂ ਨੂੰ ਜਾਂ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਇੱਕ ਮਹੀਨੇ ਬਾਅਦ, 15 ਦਿਨ ਬਾਅਦ ਇੱਕ ਛੋਟੀ ਜਿਹੀ ਮੀਟਿੰਗ ਹੋਣੀ ਚਾਹੀਦੀ ਹੈ 5-10 ਮਿੰਟ ਦੀ। ਉਹਦੇ ਵਿੱਚ ਮੌਸਮ ਦੇ ਹਿਸਾਬ ਨਾਲ ਕਿੱਦਾਂ ਚੱਲਣਾ, ਧੁੰਦ 'ਚ ਕਿੱਦਾਂ ਡਰਾਈਵਰ ਨੇ ਗੱਡੀ ਚਲਾਉਣੀ ਹੈ, ਕਿੱਦਾਂ ਬੱਚਿਆਂ ਦੀ ਕੇਅਰ ਕਰਨੀ ਹੈ, ਜਾਂ ਬਾਰਿਸ਼ਾਂ 'ਚ, ਬਰਸਾਤਾਂ 'ਚ ਕਿੱਦਾਂ ਗੱਡੀ ਲਿਜਾਣੀ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਬੱਸਾਂ ਜਾਂਦੀਆਂ, ਪਿੰਡਾਂ ਦੇ ਵਿੱਚ ਲਿੰਕ ਰੋਡ ਹੁੰਦੇ ਆ, ਉੱਥੇ ਤੁਸੀਂ ਅਗਰ ਜ਼ਿਆਦਾ ਬਾਰਿਸ਼, ਜ਼ਿਆਦਾ ਗਿੱਲੇ ਦੇ ਵਿੱਚ, ਕੱਚੇ ਦੇ ਵਿੱਚ ਜਾ ਕੇ ਬ੍ਰੇਕ ਮਾਰੂਗੇ, ਗੱਡੀ ਇੱਕ ਪਾਸੇ ਨੂੰ ਖਿੱਚ ਲੈ ਜਾਂਦੀ ਹੈ। ਜਿਹੜੇ ਟਾਇਰ ਕੱਚੇ 'ਚ ਹੋਣਗੇ, ਉਹ ਤੁਹਾਡੇ ਜਾ ਕੇ ਸਿੱਧਾ ਖੇਤ ਦੇ ਵਿੱਚ ਚਲੇ ਜਾਂਦੀ ਹੈ ਗੱਡੀ। ਇੱਦਾਂ ਦੀ ਚਲਾਉਣ ਦੀਆਂ ਕਿਤੇ ਨਾ ਕਿਤੇ ਜਿਹੜੀਆਂ ਕਰਨਾ ਚਾਹੀਦਾ ਜਾਂ ਜਾਗਰੂਕ ਕਰਨਾ ਚਾਹੀਦਾ ਜਾਂ ਉਹਨਾਂ ਨੂੰ ਉਹਨਾਂ ਚੀਜ਼ਾਂ ਤੇ ਗੌਰ ਰੱਖਣ ਦੀ ਕਿਤੇ ਨਾ ਕਿਤੇ ਮੀਟਿੰਗ ਹੋਣੀ ਚਾਹੀਦੀ ਹੈ। ਲੇਕਿਨ ਨਹੀਂ, ਪੈਸਾ ਕਮਾਉਣ ਤੱਕ ਦਾ ਮਤਲਬ ਹੈ। ਕਿਸੇ ਦੇ ਬੱਚੇ ਦੇ ਸੱਟ ਵੱਜਦੀ ਹੈ, ਕਿਸੇ ਦੇ ਪੇਟ ਵੱਜਦੀ ਹੈ, ਸਕੂਲ ਤੋਂ ਬਾਹਰ ਵੱਜਦੀ ਹੈ, ਸਕੂਲ ਵਾਲੇ ਕਹਿ ਦਿੰਦੇ ਆ ਜੀ ਸਕੂਲ ਤੋਂ ਬਾਹਰ ਸੀਗਾ, ਸਕੂਲ ਦੇ ਅੰਦਰ ਵੱਜਦੀ ਹੈ, ਲੜ ਭਿੜ ਕੇ ਕਿਤੇ ਨਾ ਕਿਤੇ ਸਕੂਲ ਵਾਲੇ ਕੰਪਰੋਮਾਈਜ਼ ਕਰਕੇ ਉਸ ਚੀਜ਼ ਨੂੰ ਬੰਦ ਕਰ ਦਿੰਦੇ। ਲੇਕਿਨ ਉਸ ਚੀਜ਼ ਤੇ ਵਰਕ ਕਰਨਾ ਜਾਂ ਉਸ ਚੀਜ਼ ਦੇ ਵਿੱਚ ਸੁਧਾਰ ਕਰਨਾ ਕਿਸੇ ਸਕੂਲ ਦੇ ਅਸੀਂ ਦੇਖਿਆ ਨਹੀਂ ਹੈ, ਨਾ ਕਦੇ ਸਾਨੂੰ ਇੱਦਾਂ ਦੀ ਖਬਰ ਸੁਣੀ ਹੈ ਵੀ ਇਹ ਚੀਜ਼ ਤੇ ਹਾਦਸਾ ਹੋਇਆ ਸੀਗਾ, ਇਸ ਤੋਂ ਕਿਤੇ ਨਾ ਕਿਤੇ ਸੁਧਾਰ ਲੈ ਕੇ ਇਸ ਚੀਜ਼ ਦੇ ਵਿੱਚ ਸੁਧਾਰ ਕੀਤਾ ਗਿਆ ਹੈ ਜੀ।
ਸ਼ਰਮਾ ਜੀ, ਚਲੋ ਇਹ ਤਾਂ ਰਹੀ ਸਕੂਲ ਦੀ ਗੱਲ, ਮੈਂ ਆਪਣੇ ਕਿ ਮਿੱਤਰ ਪਿਆਰ ਦੀ ਗੱਲ ਦੱਸਦਾ, ਜੋ ਕਿ ਹੁਣ ਇਸ ਟਾਈਮ ਇਟਲੀ 'ਚ ਬੈਠਾ ਹੈ। ਉਸ ਦਾ ਇੱਕ ਸਾਲ ਪਹਿਲਾਂ ਲਾਇਸੈਂਸ ਬਣਨਾ ਸੀ ਪੱਕਾ ਬਾਹਰ ਜਾਣ ਲਈ, ਉਹਨੇ ਹੈਵੀ ਲਾਇਸੈਂਸ ਬਣਾਉਣਾ ਸੀ। ਮੈਨੂੰ ਇਹਦੇ ਬਾਰੇ ਨੌਲੇਜ ਘੱਟ ਹੈ ਤੇ ਮੈਂ ਜਦੋਂ ਉੱਥੇ ਗਿਆ ਤਾਂ ਉਹਦਾ ਟੈਸਟ ਹੋ ਰਿਹਾ ਸੀ। ਜੋ ਟੈਸਟ ਉੱਥੇ ਲੈ ਜਾਂਦੇ ਨੇ, ਉਹ ਟੈਸਟ ਵਿੱਚੋਂ ਯਾਨੀ ਕਿ ਉੱਥੇ ਫੇਲ ਹੋ ਗਿਆ, ਵਿਦਇਨ 5 ਮਿੰਟ ਫੇਲ ਹੋ ਗਿਆ। ਉਹ ਬਹੁਤ ਨਿਰਾਸ਼ ਹੋਇਆ ਕਿਉਂਕਿ ਉਹਨੇ 15 ਦਿਨ 'ਚ ਉਹਨੂੰ ਆਪਣਾ ਲਾਇਸੈਂਸ ਚਾਹੀਦਾ ਸੀ ਤੇ ਉਸੇ ਟਾਈਮ ਉਸਨੇ ਇੱਕ ਬੰਦਾ ਲੱਭਿਆ, ਘੰਟਾ ਬਾਅਦ ਹੀ ਬੰਦਾ ਲੱਭ ਗਿਆ। ਉਹ ਬੰਦੇ ਨੇ ਕਿਹਾ ਵੀ ਕਿੰਨੀ ਫੀਸ ਹੈ? ਉਹਨੇ ਕਿਹਾ ਵੀ 2600। ਕਹਿੰਦਾ ਯਾਰ 2000 ਮੇਰਾ, ਕਹਿੰਦਾ 5 ਦਿਨਾਂ ਦੇ ਬਾਅਦ ਤੇਰਾ ਲਾਇਸੈਂਸ ਆ ਜਾਏਗਾ ਪੱਕਾ ਬਣ ਕੇ। ਉਹਨੇ ਗਿਆ ਵੀ, ਕਹਿੰਦਾ ਯਾਰ ਹਜੇ ਤਾਂ ਲਰਨਿੰਗ ਆਇਆ। ਕਹਿੰਦਾ ਯਾਰ ਤੂੰ ਪੈਸੇ ਦੇ, ਤੇਰਾ ਕੰਮ ਹੋ ਜਾਏਗਾ। ਔਰ ਦੇਖੋ ਅੱਜ ਉਹ ਮੁੰਡਾ ਬਾਹਰ ਬੈਠਾ ਹੈ, ਉਸੇ ਲਾਇਸੈਂਸ ਬੇਸ ਤੇ ਬਾਹਰ ਜੌਬ ਕਰ ਰਿਹਾ ਹੈ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਇਹ ਮਿਲੀ ਭੁਗਤ ਰਿਸ਼ਵਤਖੋਰੀ ਹੋ ਰਹੀ ਹੈ, ਚਾਹੇ ਉਹ ਆਰਟੀਓ ਦਫ਼ਤਰ ਹੈ, ਡੀਟੀਓ ਦਫ਼ਤਰ ਹੈ, ਉਹ ਵੀ ਇਹਨਾਂ ਹਾਦਸਿਆਂ ਦਾ ਕਾਰਨ ਹੈ?
ਬਿਲਕੁਲ ਕਾਰਨ ਹੈਗਾ ਜੀ, ਲੇਕਿਨ ਹੁਣ ਸੋਢੀ ਸਾਹਿਬ, ਜੇ ਤੁਸੀਂ ਜਾ ਕੇ ਕਿਤੇ ਪੇਪਰ ਵਰਕ ਤੇ ਜਾ ਕੇ ਤੁਸੀਂ ਆਰਟੀ ਡਿਊਟੀ ਆਫਿਸ ਦੀ ਗੱਲ ਕਰੋਗੇ, ਬਹੁਤ ਸੁਧਾਰ ਹੋ ਰਿਹਾ ਜੀ, ਬਹੁਤ ਸੁਧਾਰ ਹੋ ਰਿਹਾ।
ਜੀ।
ਜਿਹੜੀਆਂ ਚੀਜ਼ਾਂ ਅੱਗੇ ਹੋ ਜਾਂਦੀਆਂ ਸੀ, ਮੈਂ ਖੁਦ ਕਈ ਚੀਜ਼ਾਂ ਤੇ ਵਰਕ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਿਹੜੀ ਚੀਜ਼ ਦਾ ਕਿਤੇ ਨਾ ਕਿਤੇ ਡਾਟ ਲੱਗਿਆ ਹੋਇਆ, ਜਿਹੜੀ ਚੀਜ਼ ਨਹੀਂ ਹੋ ਸਕਦੀ, ਉਹਨਾਂ ਨੂੰ ਆਫਿਸ ਵਾਲੇ ਮਨਾ ਕਰਨ ਲੱਗ ਗਏ ਜੀ। ਆ ਕੁਛ ਕੁ ਸਾਲ ਪਹਿਲਾਂ ਦੀ ਹੈ, ਨਹੀਂ ਤਾਂ ਕਿਤੇ ਨਾ ਕਿਤੇ ਬੰਦਾ ਜਾਂਦਾ ਵੀ ਨਹੀਂ ਸੀ, ਬਣ ਕੇ ਲਾਇਸੈਂਸ ਘਰ ਆ ਜਾਂਦੀ ਸੀ, ਕਿੰਨੇ ਪੈਸੇ ਲੱਗਦੇ ਸੀ, ਉਹ ਸਭ ਚੱਲਦਾ ਸੀ। ਲੇਕਿਨ ਅੱਗੇ ਨੂੰ ਕਿਤੇ ਨਾ ਕਿਤੇ ਸੁਧਾਰ ਹੋ ਰਿਹਾ। ਸਿਰਫ ਇਹਨਾਂ ਚੀਜ਼ਾਂ 'ਚ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਸੁਧਾਰ ਦਿਖ ਰਿਹਾ ਸਾਨੂੰ, ਮਤਲਬ ਦੇਖਣ ਨੂੰ ਦੇਖ ਰਹੇ ਹਾਂ ਅਸੀਂ। ਕਿਤੇ ਨਾ ਕਿਤੇ ਜਿਹੜਾ ਸਕੂਲਾਂ ਦੇ ਨਾਲ ਟੱਚ ਰਹਿਣਾ ਜਾਂ ਸਕੂਲਾਂ ਦੇ ਪ੍ਰਤੀ ਆਰਟੀਡੀਟੀਓ ਨੇ ਪੇਪਰ ਵਰਕ ਦੇ ਪ੍ਰਤੀ, ਬੱਸਾਂ ਦੇ ਪੇਪਰ ਵਰਕ ਜਾਂ ਡਰਾਈਵਰਾਂ ਦਾ ਪੇਪਰ ਵਰਕ ਜਾਂ ਡਰਾਈਵਰਾਂ ਦਾ ਕੰਮ ਕਿੱਦਾਂ ਦਾ, ਉਹਦੇ ਵਿੱਚ ਕਿਤੇ ਨਾ ਕਿਤੇ ਕੋਤਾਹੀ ਹੋਣ ਤੋਂ ਬਾਅਦ ਜਾਗਣ ਦੀ ਜ਼ਰੂਰਤ ਨਹੀਂ ਹੈਗੀ ਜੀ। ਕਿਉਂ ਆਰਟੀਡੀਟੀ ਨੂੰ ਇਸ ਕਰਕੇ ਅਸੀਂ ਜੋੜ ਰਹੇ ਹਾਂ? ਕਿਉਂਕਿ ਬੱਸ ਦਾ ਮਾਮਲਾ ਹੈ। ਸੋ ਹੁਣ ਤੁਸੀਂ ਨਿਊਜ਼ ਸੁਣਦੇ ਹੋਵੋਗੇ ਜਾਂ ਕਿਸੇ ਵੀ ਚੈਨਲ ਤੇ ਦੇਖੋਗੇ, ਆਪਣੇ ਤੇ ਚੱਲ ਰਹੀ ਹੈ, ਕੋਈ ਵੈਨ ਕਹੂਗਾ, ਕੋਈ ਬੱਸ ਕਹੂਗਾ, ਲੇਕਿਨ ਨਾ ਉਹ ਵੈਨ ਹੈ ਜੀ ਨਾ ਬੱਸ ਹੈ।
ਜੀ
ਆਟੋ ਦੀ ਚਾਸੀ ਲਿਆ ਕੇ ਉਹਨੂੰ ਕਿਤੇ ਨਾ ਕਿਤੇ ਚਾਰ ਟਾਇਰ ਵਾਲਾ ਜਿਹੜਾ ਆਟੋ ਹੁੰਦਾ, ਉਹਦੇ ਤੇ ਬੱਸ ਦਾ ਪਿੱਛੇ ਡੱਬਾ ਬਣਾਇਆ ਹੋਇਆ, ਕਿਤੇ ਨਾ ਕਿਤੇ ਬੈਲੈਂਸ ਨਹੀਂ ਰਹਿੰਦਾ। ਜਾਂ ਤਾਂ ਕੰਪਨੀ ਤੋਂ ਹਲਕੀ ਬਾਡੀ 'ਚ ਤਿਆਰ ਕੀਤਾ ਜਾਵੇ, ਡਰਾਇੰਗ ਦੇ ਅਕੋਰਡਿੰਗ ਤਿਆਰ ਕੀਤਾ ਜਾਵੇ, ਉਹ ਡਰਾਇੰਗ ਤੋਂ ਬਾਹਰ ਤਿਆਰ ਕੀਤਾ ਸਾਨੂੰ ਲੱਗਦਾ ਕਿਤੇ ਨਾ ਕਿਤੇ ਬੈਲੈਂਸ ਅਨਬੈਲੈਂਸ ਦੇ ਚੱਕਰ ਦੇ ਵਿੱਚ ਵੀ ਬੇਸ਼ੱਕ ਡਰਾਈਵਰ ਜ਼ਿਆਦਾ ਸਪੀਡ ਤੇ ਨਾ ਹੋਵੇ, ਅਗਰ ਕਿਤੇ ਨਾ ਕਿਤੇ ਥੋੜਾ ਬਹੁਤਾ ਕੱਟ ਵੱਜ ਜਾਵੇ, ਉਹ ਬੈਲੈਂਸ ਵਿਗੜ ਜਾਂਦਾ, ਕਿਉਂਕਿ ਉਹਦਾ weight ਸਹੀ ਨਹੀਂ ਹੈਗਾ। ਜਿੰਨਾ ਇੰਜਣ ਦੇ ਹਿਸਾਬ ਨਾਲ ਕਪੈਸਿਟੀ ਹੈ, ਉਹਦੇ ਹਿਸਾਬ ਨਾਲ ਬੈਲੈਂਸ ਬਣਨਾ ਚਾਹੀਦਾ, ਉਹਦੇ ਨਾਲ ਵੱਧ ਹੋ ਜਾਂਦਾ, ਕਿਤੇ ਨਾ ਕਿਤੇ ਡਰਾਈਵਰ ਵੀ ਕੰਟਰੋਲ ਨਹੀਂ ਕਰ ਪਾਉਂਦਾ ਫਿਰ ਉਸ ਚੀਜ਼ ਨੂੰ।
ਸ਼ਰਮਾ ਜੀ, ਕੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਚਲੋ ਹਾਦਸਾ ਹੋਇਆ ਹੈ, ਬੱਚਿਆਂ ਦੀ ਜਾਨ ਬਚ ਗਈ, ਚਲੋ ਮਾਮੂਲੀ ਸੱਟਾਂ ਲੱਗੀਆਂ, ਮੰਨਦੇ ਹਾਂ ਬਚਾਓ ਹੋ ਗਿਆ, ਪਰ ਕੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਉਸ ਸਕੂਲ ਦੇ ਖਿਲਾਫ ਕੋਈ ਐਕਸ਼ਨ ਲਏਗਾ? ਕੀ ਹੋਣਾ ਚਾਹੀਦਾ ਹੈ? ਤੁਹਾਡੇ ਹਿਸਾਬ ਨਾਲ ਤੁਹਾਡਾ ਤਰਕ ਕੀ ਕਹਿੰਦਾ ਹੈ?
ਬਿਲਕੁਲ ਲੈਣਾ ਚਾਹੀਦਾ ਜੀ। ਦੇਖੋ, ਲੈਣਾ ਬਣਦਾ, ਇਸ ਤਾਂ ਕਹਿੰਦੇ ਵੀ ਬਾਅਦ ਦੇ ਵਿੱਚ ਲੈਣ ਦੀ ਬਜਾਏ ਪਹਿਲਾਂ ਹੀ ਉਸ ਚੀਜ਼ ਦੇ ਉੱਤੇ ਵਰਕ ਕਰ ਲਿਆ ਜਾਵੇ ਜੀ, ਪਹਿਲਾਂ ਉਸ ਚੀਜ਼ ਤੇ ਕੰਮ ਕਰ ਲਿਆ ਜਾਵੇ ਵੀ ਇਹ ਹਾਦਸਾ ਹੋਣਾ ਹੈ, ਕਿਤੇ ਨਾ ਕਿਤੇ ਇਸ ਨੂੰ ਹਾਦਸੇ ਨੂੰ ਅਸੀਂ ਕਿੱਦਾਂ ਬਚਾ ਸਕਦੇ ਹਾਂ ਜਾਂ ਇਸ ਤੋਂ ਅਸੀਂ ਕਿੱਦਾਂ ਬਚ ਸਕਦੇ ਹਾਂ। ਉਹ ਚੀਜ਼ਾਂ ਤੇ ਕੰਮ ਕਰਨ ਦੀ ਸਰਕਾਰ ਨੂੰ ਜਾਂ ਵਿਭਾਗਾਂ ਨੂੰ ਜ਼ਰੂਰਤ ਹੈ। ਲੇਕਿਨ ਕਿਤੇ ਨਾ ਕਿਤੇ ਅਸੀਂ ਤਨਖਾਹਾਂ ਤੱਕ ਸੀਮਿਤ ਰਹਿ ਜਾਂਦੇ ਹਾਂ, ਅਸੀਂ ਆਪਣੀ ਡਿਊਟੀ ਕਾਗਜ਼ਾਂ 'ਚ ਨਿਬੇੜਨ ਦੀ ਗੱਲ ਕਰਦੇ ਹਾਂ। ਗਰਾਊਂਡ ਜ਼ੀਰੋ ਤੇ ਆ ਕੇ ਜਦ ਸੋਚੋਗੇ ਅਸੀਂ, ਫਿਰ ਸਾਨੂੰ ਲੱਗੂਗਾ। ਹੁਣ ਜੇ ਉਹਦੇ ਤੇ ਐਕਸ਼ਨ ਹੋਊਗਾ, ਕਾਰਵਾਈ ਹੋਊਗੀ, ਲੇਕਿਨ ਕਾਰਵਾਈ ਤੇ ਕਿੰਨਾ ਕੁ ਅਮਲ ਹੋਊਗਾ ਜਾਂ ਕਿੰਨਾ ਕੁ ਲੋਕ ਉਸ ਚੀਜ਼ ਤੇ ਅਸਰ ਕਰਨਗੇ ਜਾਂ ਕਿੰਨੇ ਕੁ ਲੋਕ ਜਾਗਰੂਕ ਹੋਣਗੇ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਜੀ।
ਯਾਨੀ ਕਿ ਸਾਫ਼ ਤੌਰ ਤੇ ਜੇਕਰ ਕਹੀਏ ਤਾਂ ਪ੍ਰਸ਼ਾਸਨ ਜੇਕਰ ਜਾਗੇ, ਜੇਕਰ ਅਜਿਹਿਆਂ ਦੇ ਖਿਲਾਫ ਕਾਰਵਾਈ ਹੋਵੇ ਤਾਂ ਇਹ ਹਾਦਸੇ ਰੁਕ ਸਕਦੇ ਨੇ ਬਹੁਤ ਵੱਡੀ ਮਾਤਰਾ। ਦੇਖੋ, ਮੈਂ ਸ਼ਰਮਾ ਜੀ ਇਹ ਨਹੀਂ ਕਹਿੰਦਾ ਬਹੁਤ ਜ਼ਿਆਦਾ ਹਾਦਸੇ ਹੋ ਰਹੇ ਨੇ, ਪਿਛਲੇ 10-12 ਦਿਨ 'ਚ ਤੀਜਾ ਚੌਥਾ ਹਾਦਸਾ ਹੋਇਆ ਹੈ। ਚਲੋ ਅੱਜ ਪਰਮਾਤਮਾ ਨੇ ਕਿਰਪਾ ਰੱਖੀ ਹੈ ਕਿ ਬਚਾਅ ਹੋ ਗਿਆ। ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਕਿਉਂਕਿ ਉਹਨਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ, ਉਹ ਕੀ ਸਕੂਲਾਂ ਨਾਲ ਕੀ ਗੱਲਬਾਤ ਕਰਨ?
ਹਾਂ ਬਿਲਕੁਲ, ਦੇਖੋ ਸਕੂਲਾਂ ਦੇ ਨਾਲ ਗੱਲਬਾਤ ਵੀ ਕਰਨ, ਖੁਦ ਸਕੂਲਾਂ ਦੇ ਨਾਲ ਤੁਸੀਂ ਅਟੈਚ ਹੋ, ਤੁਹਾਡੇ ਬੱਚਾ ਜਾ ਰਿਹਾ, ਖੁਦ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਸਾਡਾ ਬੱਚਾ ਕਿਹੜੀ ਬੱਸ ਦੇ ਵਿੱਚ ਜਾ ਰਿਹਾ, ਬੱਸ ਦਾ ਡਰਾਈਵਰ, ਕੰਡਕਟਰ, ਜਿੱਦਾਂ ਮੈਂ ਕਿਹਾ ਸੀਗਾ, ਮੇਡ, ਜਿੰਨੇ ਵੀ ਦੋ ਤਿੰਨ ਹੁੰਦੇ ਆ, ਉਹ ਸਟਾਫ ਕਿੱਦਾਂ ਦਾ, ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ, ਬੱਚਿਆਂ ਨੂੰ ਗਲਤ ਸਿੱਖਿਆ ਤਾਂ ਨਹੀਂ ਦੇ ਰਹੇ ਜਾਂ ਗੱਡੀ ਦੇ ਵਿੱਚ ਗਲਤ ਤਾਂ ਨਹੀਂ ਕੁਝ ਹੋ ਰਿਹਾ, ਜਾਂ ਗੱਡੀ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ, ਜਾਂ ਕਿਵੇਂ, ਮਤਲਬ ਉਹ ਪੂਰੀ ਜਾਣਕਾਰੀ ਉਹਨਾਂ ਨੂੰ ਵੀ ਹੋਣੀ ਚਾਹੀਦੀ ਹੈ।
ਜੀ ਜੀ
ਕਿਤੇ ਨਾ ਕਿਤੇ ਸਕੂਲਾਂ ਵਾਲਿਆ ਜਿੱਥੇ ਵੀ ਕੰਪਰੋਮਾਈਜ਼ ਕਰਦੇ ਆ, ਦੇਖੋ ਮਾਤਾ ਪਿਤਾ ਦਾ ਫਰਜ਼ ਬਣਦਾ ਕਿ ਉਹ ਪੈਸਾ ਦੇ ਰਹੇ ਆ ਜੀ ਉਹਨਾਂ ਨੂੰ, ਕਿਤੇ ਨਾ ਕਿਤੇ ਕਮਾਈ ਦੇ ਰਹੇ ਆ, ਉਹ ਕਹਿ ਸਕਦੇ ਆ ਵੀ ਤੁਸੀਂ ਸਕੂਲ ਦੇ ਵਿੱਚ ਸਟਾਫ ਇਦਾਂ ਦਾ ਰੱਖੋ ਜਾਂ ਤੁਸੀਂ ਘੱਟ ਪੈਸਿਆਂ ਕਰਕੇ ਇਹ ਕਰ ਰਹੇ ਆ, ਲੇਕਿਨ ਕੋਈ ਕਰਦਾ ਨਹੀਂ ਜੀ। ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਆ। ਸਾਨੂੰ ਸਕੂਲ ਵਾਲਿਆਂ ਨੂੰ ਅਸੀਂ ਪੈਸਾ ਦੇ ਕੇ ਆਪਣਾ ਬੱਚਾ ਪੜ੍ਹਾ ਰਹੇ ਹਾਂ। ਦੇਖੋ ਪੈਸਾ ਕਿਤੇ ਚਾਹੇ ਉਹ ਪ੍ਰਾਈਵੇਟ ਸਕੂਲ 'ਚ ਪੜ੍ਹਾ ਰਿਹਾ, ਚਾਹੇ ਉਹ ਸਰਕਾਰੀ ਸਕੂਲ 'ਚ ਪੜ੍ਹਾ ਰਿਹਾ ਜੀ, ਪ੍ਰਾਈਵੇਟ ਸਕੂਲ ਵਾਲਾ ਬੇਸ਼ੱਕ ਪੈਸੇ ਵਾਲਾ ਬੰਦਾ ਜੀ, ਤਾਂ ਕਿਆ ਕਿਤੇ ਜਿੰਨਾ ਪੈਸਾ ਮੰਗਦੇ ਉਨਾ ਹੀ ਦੇਣਾ। ਅਗਰ ਉਨਾ ਹੀ ਪੈਸਾ ਤੁਸੀਂ ਦੇ ਰਹੇ ਹੋ, ਕਿਤੇ ਨਾ ਕਿਤੇ ਤੁਹਾਡਾ ਵੀ ਫਰਜ਼ ਬਣਦਾ ਹੈ ਵੀ ਅਗਰ ਕੋਈ ਸਕੂਲ ਕੋਤਾਹੀ ਕਰ ਰਿਹਾ, ਕਿਤੇ ਗਲਤੀ ਕਰ ਰਿਹਾ ਜਾਂ ਕਿਤੇ ਹਾਦਸਿਆਂ ਨੂੰ ਅੱਗੇ ਘਰ ਬਣਾ ਰਿਹਾ, ਰਸਤਾ ਕਰ ਰਿਹਾ, ਤਾਂ ਉਸ ਨੂੰ ਰੋਕਣ, ਕਿਤੇ ਨਾ ਕਿਤੇ ਉਸ ਚੀਜ਼ ਤੇ ਰੋਕ ਕੇ, ਉਸ ਚੀਜ਼ ਤੇ ਵਰਕ ਕਰਕੇ ਉਸ ਹਾਦਸੇ ਨੂੰ ਟਾਲਿਆ ਜਾਵੇ ਜੀ।
ਸੋ ਸ਼ਰਮਾ ਜੀ, ਤੁਸੀਂ ਸਾਨੂੰ ਅੱਜ ਇਸ ਪੂਰੇ ਵਿਸ਼ੇ ਤੇ ਅਪਡੇਟ ਦਿੱਤੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦੀ ਤੁਹਾਡੇ ਕੋਲ ਆਵਾਂਗਾ ਕੋਈ ਹੋਰ ਵਿਸ਼ਾ ਲੈ ਕੇ। ਫਿਲਹਾਲ ਲਈ ਤੁਹਾਡਾ ਸ਼ੁਕਰੀਆ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਸੰਜੀਵ ਸ਼ਰਮਾ ਜੀ ਪੱਤਰਕਾਰ, ਜਿਨ੍ਹਾਂ ਸਾਨੂੰ ਜਾਣਕਾਰੀ ਦਿੱਤੀ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਹੋਇਆ, ਇੱਕ ਨਿੱਜੀ ਸਕੂਲ ਦੀ ਬੱਸ ਜੋ ਕਿ ਖੜੀ ਕਾਰ ਦੇ ਵਿੱਚ ਜਾ ਟਕਰਾਈ, ਇੱਥੋਂ ਤੱਕ ਕਿ ਬੱਸ ਪਲਟੀ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਬੱਸ ਦੇ ਪਲਟਣ ਦੇ ਕਾਰਨ ਡਰਾਈਵਰ ਜਿਹੜਾ ਸੀ ਉਹ ਓਵਰ ਸਪੀਡ ਸੀ, ਕਿਤੇ ਨਾ ਕਿਤੇ ਜਿਹੜਾ ਕਿ ਖੜੀ ਬੱਸ ਦੇ ਵਿੱਚ ਉਹਨੇ ਬੱਸ ਨੂੰ ਮਾਰ ਦਿੱਤਾ। ਹਾਲਾਂਕਿ ਬੱਸ ਪਲਟੀ ਵੀ, ਪਰ ਇਹਦੇ ਵਿੱਚ ਪਤਾ ਲੱਗਿਆ ਹੈ ਕਿ ਕਾਫੀ ਬੱਚੇ ਸਵਾਰ ਸਨ ਤੇ 11 ਬੱਚੇ ਜੋ ਕਿ ਥੋੜੇ ਬਹੁਤੇ ਜ਼ਖਮੀ ਹੋਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਹਸਪਤਾਲ ਤੋਂ ਛੁੱਟੀ ਮਿਲ ਗਈ, ਉਹ ਘਰ ਚਲੇ ਗਏ ਹਨ। ਪਰ ਜਿਵੇਂ ਕਿ ਵੀ ਦਰਸ਼ਕਾਂ ਨੇ ਦੋ ਤਿੰਨ ਗੱਲਾਂ ਬੜੀਆਂ ਵਧੀਆ ਕਹੀਆਂ ਕਿ ਅਜਿਹੇ ਸਕੂਲਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਛੋਟੀ ਥੋੜੀ ਤਨਖਾਹਾਂ ਦੇ ਲਈ ਜਿਹੜੇ ਕਿ ਅਨਐਕਸਪੀਰੀਅੰਸ ਡਰਾਈਵਰ ਰੱਖ ਲੈਂਦੇ ਨੇ, ਜੋ ਕਿ ਧਿਆਨ ਦਿੰਦੇ, ਕਿਉਂਕਿ ਇਹ ਕੋਈ ਪਹਿਲਾ ਕੇਸ ਸਾਹਮਣੇ ਨਹੀਂ ਆਇਆ, ਇਸ ਹਫਤੇ ਵੀ ਦੂਜਾ ਤੀਜਾ ਇਹ ਹਾਦਸਾ ਸਾਹਮਣੇ ਆਇਆ ਹੈ। ਤੇ ਅਸੀਂ ਚਾਹੁੰਦੇ ਨਹੀਂ ਵੀ ਅਜਿਹੇ ਹਾਦਸੇ ਦੁਬਾਰਾ ਦੁਬਾਰਾ ਰਿਪੀਟ ਹੋਣ, ਕਿਉਂਕਿ ਧੁੰਦ ਦਾ ਮੌਸਮ ਹੈ। ਅਸੀਂ ਇਹੀ ਅਪੀਲ ਕਰਾਂਗੇ Aone Punjabi Tv ਵੱਲੋਂ ਵੀ ਜਿੰਨੇ ਵੀ ਡਰਾਈਵਰ ਨੇ, ਚਾਹੇ ਉਹ PRTC ਦੇ ਨੇ, ਚਾਹੇ ਉਹ ਸਕੂਲ ਵੈਨਸ ਨੇ, ਚਾਹੇ ਉਹ ਦੋ ਪਹੀਆ ਵਾਹਨ ਡਰਾਈਵਰ ਨੇ, ਤਾਂ ਗੱਡੀ ਨੂੰ ਹੌਲੀ ਚਲਾਓ, ਕਿਉਂਕਿ ਤੁਹਾਡੀਆਂ ਜਾਨਾਂ ਤੁਹਾਡੇ ਪਰਿਵਾਰਾਂ ਲਈ ਬਹੁਤ ਜ਼ਿਆਦਾ ਕੀਮਤੀ ਨੇ। ਸੋ ਦੋਸਤੋ, ਇਹ ਸੀ ਅੱਜ ਦੀ ਸ਼ਾਮ ਦੀ ਲਾਈਵ ਦੀ ਅਪਡੇਟ। ਕੋਈ ਫੇਰ ਨਵੀਂ ਅਪਡੇਟ ਲੈ ਕੇ।